ਇਹ ਇਹ ਤਾਂ ਨਹੀਂ ਕਦੇ ਆਂਦੇ ਦੂਜੀ ਪ੍ਰਜਾਤੀ ਦੇ ਬੰਦੇ ਜਿਹੜੇ ਆ ਦੇਖ ਲਓ। ਆਹ ਲਓ। ਕੀ ਆ ਇਹ? ਜਿਹੜੇ ਉਹ ਕਰਦੇ ਹੁੰਦੇ ਸਾਈਨ ਜੇ ਕਿਤੇ, ਉਹ ਤਾਂ ਨਹੀਂ ਇਹ? ਆ ਦੇਖ ਲਓ। ਕਿਉਂ ਲੱਭ ਲਏ ਆਪਾਂ। ਸਿਰ ਇਹਦਾ ਝੋਟੇ ਦਾ ਲੱਗਾ ਵਿਆ, ਕੰਨ ਵੀ ਝੋਟੇ ਦੇ, ਪਤੰਦਰ ਥੱਲੇ ਕੋਟ ਪੈਂਟ ਪਾਇਆ ਵਾ, ਹੱਥ 'ਚ ਕੁੱਤਾ ਫੜਿਆ ਵਾ। ਲੈ ਤਾਂ ਸਿਰਾ ਹੀ ਹੋਇਆ ਪਿਆ ਕਿ ਦੇਖੋ, ਇਹ ਤਾਂ ਕੁਝ ਵੀ ਨਹੀਂ। ਅੱਜ ਦੂਜੀ ਫੋਟੋ ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਉਹ 'ਚ ਪਤੰਦਰ ਉਹ ਸਕੂਟਰ ਤੇ ਬਿਠਾਈ ਜਾਂਦਾ ਆ ਬੈਠਾ। ਇਹ ਮੈਕੜੀ ਬਣਾਈ ਆ ਮੈਨੂੰ ਲੱਗਦਾ ਉਹਨਾਂ ਨੇ, ਤਾਂ ਨੂੰ ਕੰਨ ਜੇ ਕੀਤੇ ਆ। ਆਹ ਦੇਖੋ, ਇਹ ਵੀ ਪਤੰਦਰ ਪੂਰਾ ਸ਼ੌਂਕੀ ਆ ਬੰਦਾ। ਅੱਗੇ ਵੇਲਾ ਕੁੱਤੇ ਦਾ ਮੂੰਹ ਲਾਇਆ, ਥੱਲੇ ਕੋਟ ਪੈਂਟ ਪਾਇਆ। ਦੱਸੋ ਇਹ ਕੀ ਸਾਬਤ ਕਰਨਾ ਚਾਹੁੰਦੇ ਆ ਵੀ ਪੈਂਟ ਕੋਟ? ਦੇਖ ਲਓ, ਲੈ ਆਹ ਹਾਲ ਆ। ਲੈ ਦੱਸ, ਪੈਂਟ ਕੋਟ ਪਵਾ ਕੇ, ਫੋਟੋ ਪਵਾ ਕੇ, ਸਕੂਟਰ ਤੇ ਬਿਠਾ ਕੇ ਤੇ ਮੂੰਹ ਲਾਤਾ ਕੁੱਤੇ ਦਾ ਉੱਤੇ। ਲੈ ਪਿੱਛੇ ਉਹ ਵੀ ਹੱਥ 'ਚ ਚਾਹ ਦਾ ਕੱਪ ਫੜਾਤਾ, ਪਿੱਛੇ ਪਤੰਦਰ ਨੇ ਕੰਨ ਜੇ ਲਾ ਕੇ ਸਾਰਾ ਸੈੱਟ ਉਹ ਵੀ ਬਣਾਤਾ। ਲਓ ਜੀ, ਲੈ ਇਧਰ ਪੈਂਟ ਕੋਟ ਪਾ ਦਾ ਗਲਾਸ, ਉੱਤੇ ਮੂੰਹ ਕੁੱਤੇ ਦਾ ਕਿਉਂ ਲਾਇਆ, ਮੈਨੂੰ ਇਹ ਨਹੀਂ ਸਮਝ ਆਈ ਯਾਰ ਗੱਲ ਦੀ। ਉੱਤੇ ਮੂੰਹ ਕੁੱਤੇ ਦਾ ਲਾਤਾ, ਥੱਲੇ ਸਾਰਾ ਸਿਸਟਮ ਬੰਦੇ ਦਾ, ਪਿੱਛੇ ਉਹਦੀ ਰਾਣੀ ਵੀ ਬਿਠਾਈ ਵੀ ਆ। ਆ ਵੀ ਉਹਦੇ ਵੀ ਜੁੱਤੀ ਜਾਤੀ ਚੰਗੀ ਪਾਈ, ਕੱਪੜੇ ਕੁੱਪੜੇ ਵਧੀਆ, ਪਰ ਉੱਤੇ ਕੀ ਬਿਠਾਇਆ ਇਹਦਾ ਪਤਾ ਨਹੀਂ, ਸਮਝੋਂ ਬਾਹਰ ਹੋਇਆ ਪਿਆ। ਪਤੰਦਰਾਂ ਨੇ ਜਿਹੜੇ ਹਿਸਾਬ ਨਾਲ ਟਾਈ ਲਾਈ ਆ, ਕੋਟ ਪੈਂਟ ਪਾਇਆ, ਸਿਰ ਉੱਤੇ ਝੋਟੇ ਦਾ ਲਾਤਾ, ਸਿੰਗ ਲਾਤੇ। ਕਿਹੜੀ ਪ੍ਰਜਾਤੀ ਦੇ ਬੰਦੇ ਬਣਾਤੇ, ਮੈਨੂੰ ਤਾਂ ਸਮਝੋਂ ਬਾਹਰ ਹੋਇਆ ਪਿਆ। ਦੱਸ ਯਾਰ, ਕੋਟ ਪੈਂਟ ਪਵਾ ਕੇ, ਟਾਈ ਲਵਾ ਕੇ, ਬੂਟ ਪਵਾ ਕੇ ਉੱਤੇ ਸਿਰ ਲਾਤਾ ਝੋਟੇ ਦਾ। ਕਿਹੜੀ ਪ੍ਰਜਾਤੀ ਦੇ ਨੂੰ ਹੈ, ਇਹਦੇ ਬਾਰੇ ਕੋਈ ਹਿਸਾਬ ਕਿਤਾਬ ਤਾਂ ਮੈਨੂੰ ਦੱਸਿਓ ਵੀ ਇਹ ਕਿਹੜੀ ਦੁਨੀਆ ਦੇ ਬੰਦੇ ਸੀ ਇਹੋ ਜਿਹੇ। ਅਜੂਬਾ ਹੀ ਬਦਲਤਾ, ਉਹ ਫਿਲਮਾਂ ਇਸ਼ਕ ਵਾਲਾ ਕੰਮ ਹੋਇਆ ਪਿਆ।